SEMI FINAL Chak Saido ਦੇ ਮੇਲੇ ਦਾ। ਲੋਕੀ ਕਹਿੰਦੇ ਘਾਂਗੇ ਤੇ ਧਨੌਰੀ ਦੀ ਓਏ ਡਾਂਗ ਖੜਕ ਗਈ। ਲੋਕੀ ਕਹਿੰਦੇ ਘਾਂਗੇ ਤੇ ਧਨੌਰੀ ਦੀ,
ਕਹਿੰਦੇ ਡਾਂਗ ਖੜਕ ਗਈ, ਡਾਂਗ ਖੜਕ ਗਈ ਮੇਰੇ ਵੀਰੋ। ਹੁਣ ਵੇਖਦੇ ਵੀ ਕੌਣ ਅੱਖ ਮਿਲਾ ਕੇ ਰੰਗੀਏ ਤੇ ਕੁਝ ਹੋਰ ਸਮਝਦੇ ਐ, ਨੀਵੀਂ ਪਾ ਕੇ ਰੱਖੀਏ ਤੇ ਕਮਜ਼ੋਰ ਸਮਝਦੇ ਐ। ਇਹ ਦੁਨੀਆ ਜੀ ਨਹੀਂ ਦਿੰਦੀ, ਦੁਨੀਆ ਬਹੁਤੇ ਰੰਗਾਂ ਦੀ। ਹੁਣ ਰੱਖੇ ਡਾਂਗ ਤੇ ਡੇਰਾ, ਢਾਣੀ ਮਸਤ ਮਲੰਗਾਂ ਦੀ,
ਢਾਣੀ ਮਸਤ ਮਲੰਗਾਂ ਦੀ। ghanga ਤੇ ਰਾਜੂ, ਰਾਜੂ ਤੇ ghanga, ghanga ਤੇ ਕਹਿੰਦੇ ਰਾਜੂ। ਟੱਕ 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 ਟੱਕ।
ਆ ਟੱਕਰਾ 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 ਟੱਕਰ, ਆ ਟੱਕਰ ਸਿਰੇ ਦੀ ਹੈ।
ਪਹਿਲੀ ਜਸਵਿੰਦਰ ਪੰਚ, ਰਵਿੰਦਰ ਆਮਲੇ ਹੁਣਾਂ ਦਾ ਚਹੇਤਾ ਆ।
ਆ ਟੱਕਰ ਸਿਰੇ ਦੀ ਹੈ।
ਪੰਜ ਸੌ ਦੀ ਪੈ ਗਈ ਰੇਡ ਕਰਨ ਦੀ ਮੇਰੇ ਵੀਰੋ, ਤੇ ਦਿਆਲਪੁਰੇ ਵਾਲਾ ਬਾਟਾਂ ਵੜਦਾ ਤੁਰਿਆ ਆਉਂਦਾ। ਨੰਗੇ ਪਿੰਡੇ ਚੜੀ ਜਵਾਨੀ, ਦੁਨੀਆ ਸਾਰੀ ਮੰਨੇ, ਹੱਟ ਕਬੱਡੀ ਬੰਨੇ ਆ ਬਾਈ,
ਹੱਟ ਕਬੱਡੀ ਬੰਨੇ, ਹੱਟ ਕਬੱਡੀ ਬੰਨੇ ਆ ਵੀ, ਹੱਟ ਕਬੱਡੀ ਬੰਨੇ। ਖਾ ਖਾ ਮੱਖਣਾਂ ਦੇ ਪੇੜੇ, ਪੀ ਪੀ ਦੁੱਧ ਦੇ ਛੰਨੇ, ਹੱਟ ਕਬੱਡੀ ਬੰਨੇ ਆ ਬਈ, ਹੱਟ ਕਬੱਡੀ ਬੰਨੇ। ਮਨਜੀਤ ਆ ਗਿਆ ਨੌਜਵਾਨ ਗੱਭਰੂ, ਨੱਟ ਗਿਆਰਾਂ ਕੌਡੀ ਦਾ, ਨੱਟ ਗਿਆਰਾਂ ਕੌਡੀ ਦਾ, ਪਰ ਮਨਜੀਤ ਆ ਜਾਂਦਾ ਹੈ। ਲਾ ਅਗਲੀ ਰੇਡ ਮੁੰਡਾ ਫਿਰ ਮੈਦਾਨ ਦੇ ਅੰਦਰ, ਚੱਕ ਅਲੀ ਸ਼ੇਰ ਪਿੰਡ ਹੈ
ਇਹ। ਮਾਨਸਾ ਜ਼ਿਲ੍ਹੇ ਦੇ ਵਿੱਚ ਜਨਮਿਆ ਅਨਮੋਲ ਹੀਰਾ, ਖੇਡਦਾ ਦਲੇਰੀ ਦੀ ਕਬੱਡੀ। ਓਏ ਚੱਕਾਂ ਵਾਲਾ ਸ਼ੀਰਾ, ਇਹਦਾ ਚੱਕ ਅਲੀ ਸ਼ੇਰ ਪਿੰਡ ਆ। ਤੇ ਕਹਿੰਦੇ ਅੱਜ ਚੱਕ ਸੈਦੋ ਚ ਰੌਣਕਾਂ, ਛੱਬੀ ਨੂੰ ਚੱਕ ਰਾਮ ਸਿੰਘ ਵਾਲੇ ਭੰਗੜੇ ਜਿਹੜੇ ਪੈਣਗੇ ਮੇਰੇ ਵੀਰੋ। ਆਓ ਵੇਖਦੇ ਆ ਨੰਬਰ ਜਿਹੜਾ ਲੋ ਕਬੱਡੀ ਫੇਰ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਮੁੰਡਾ ਕੌਡੀ ਪਾਉਣ ਦੇ ਲਈ ਵਧਿਆ, ਇੱਕ ਪਾਸੇ ਕਹਿੰਦੇ ਗੁੱਟ ਫੜਿਆ ਸ਼ੀਰੇ ਨੇ। ਕਬੱਡੀ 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 ਕਬੱਡੀ। ਭੋਲਾ ਧਨੌਰੀ
ਨਹੀਂ ਰੀਸਾਂ ਗੱਭਰੂਆ,
ਉਹ ਕੌਡੀ ਦੀ ਖੇਡ ਵੱਡੀ, ਕੌਡੀ ਦੀ ਖੇਡ ਵੱਡੀ। ਦੂਜੀ ਰੇਡ ਪੰਜ ਸੌ ਦੀ।
ਆਓ ਅਗਲੀ ਕਬੱਡੀ ਫਿਰ ਕਰਨ ਦਿਆਲਪੁਰੇ। ਹਾਂਜੀ,
ਪਰਲੀ ਉਹ ਘੜੀ ਜੀ ਬੰਦ ਹੋ ਗਈ, ਉਹ ਚਲਾਓ, ਹੁੱਟਰ ਵਾਲੇ ਨੂੰ ਬੇਨਤੀ ਹੈ।
ਪੰਜ ਸੌ ਦੀ ਦੂਜੀ ਰੇਡ ਜਸਵਿੰਦਰ ਬਾਈ ਬਣਿਓ। ਗੋਪੀ ਤੇ ਕਰ, ਕਰ ਤੇ ਗੋਪੀ। ਆਓ ਸਿਰੇ ਦੀ ਖੇਡ, ਸਿਰੇ ਦਾ ਮੇਲਾ, ਚੱਕ ਸੈਦੋ ਦੀ ਧਰਤੀ, ਜ਼ੋਰ ਲੱਗ ਗਿਆ। ਬੱਲੇ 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 ਬੱਲੇ।
ਬੱਲੇ ਬੱਲੇ ਬੱਲੇ,
ਬੱਲੇ ਬੱਲੇ, ਏ ਏ ਏ ਏ ਏ ਆ ਆ ਚੱਕ
ਓਏ ਆਇਆ ਨਜ਼ਾਰਾ ਚੱਕ ਸੈਦੋ ਵਾਲਿਓ।
ਮਾਨਕੀ ਦਾ ਜੋ ਗੋਪੀ ਜਾਂਦਾ ਜੱਫੀ ਉੱਤੇ ਜੱਫਾ ਠੋਕੀ, ਮਾਨਕੀ ਦਾ ਗੋਪੀ।
ਜਾਂਦਾ ਜੱਫੇ ਉੱਤੇ ਜੱਫਾ ਠੋਕੀ। ਕੀ ਹਾਲ ਚਾਲ ਆ ਫਿਰ? ਓਏ ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ, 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 ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ।
ਨੱਟ ਗਿਆਰਾਂ, ਨੱਟ ਗਿਆਰਾਂ, ਨੱਟ ਗਿਆਰਾਂ ਕੌਡੀ ਦਾ, ਨੱਟ ਗਿਆਰਾਂ ਕੌਡੀ ਦਾ, ਨੱਟ ਗਿਆਰਾਂ ਕੌਡੀ ਦਾ। ਪਰ ਮਨਜੀਤ ਨਵੇਂ ਪਿੰਡੀ ਹੈ, ਧੰਨ ਧੰਨ ਕਰਾ ਗਿਆ ਮੁੰਡਾ, ਕਹਿੰਦੇ ਮੂਸੇ ਵਾਲੇ ਦੇ ਇਲਾਕੇ ਤੋਂ ਆਇਆ। ਆਹ ਵੇਖਦੇ ਬਈ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ ਹੈ। ਯਾਰੀ ਤਿਆਰ ਹੈ, ਮਣੀ ਤਿਆਰ ਹੈ, ਨਿੰਮਾ ਤਿਆਰ ਹੈ, ਸ਼ੇਰੂ ਤਿਆਰ ਹੈ, ਪਰ ਅੰਕ ਰੇਡਰ ਦੇ ਖਾਤੇ। ਲਓ ਰਾਜੂ ਆ ਗਿਆ ਹੈ,
ਰਾਜੂ ਕੋਟਲਾ ਭੜੀ ਵਾਲਾ ਕਹਿੰਦੇ ਰਾਜੂ ਖੰਨੇ ਦੇ ਇਲਾਕੇ ਦਾ। ਚਿੱਠੀ ਖੰਨੇ ਤੋਂ ਦਵਿੰਦਰਾ ਬਰੰਗ ਆਊਗੀ, ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ, ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ। One of the best match ਅੱਜ ਦੇ ਮੇਲੇ ਦੀ ਸਿਰੇ ਦੀ ਟੱਕਰ ਚੱਕ ਸੈਦੋ ਦੇ ਵਿੱਚ। ਉਹ ਦੁਨੀਆ ਪੱਬਾ ਭਾਰ ਹੋ ਗਈ ਆ ਬਿੱਲਿਆ, ਦੁਨੀਆ ਪੱਬਾ।
ਭਾਰ ਹੋ ਗਈ ਹੈ, ਦੁਨੀਆ ਪੱਬਾਂ ਭਾਰ ਹੋ ਗਈ ਹੈ। ਸ਼ੀਰੇ ਨੇ ਕੌਡੀ ਪਾਈ ਹੈ, ਗੁਰਜੋਤ ਮਾਨ ਮਰਾੜਾ ਵਾਲਾ ਹੈ, ਇਹ ਵੀ ਭਰਾ ਸਾਡਾ ਆਇਆ ਹੈ, ਮੋਦੀ ਦਿਓਲ ਨਾਲ ਪਿਆਰ ਹੈ ਇਹਨਾਂ ਦਾ, ਖਾਸ ਤੌਰ ਤੇ ਗਹਿ ਗੜਮਾ ਧੰਨਵਾਦ। ਲਾਹੌਰੀ ਸਾਈਡ ਗੋਪੀ ਤੇ ਸ਼ੀਰਾ, ਗੋਪੀ ਤੇ ਸ਼ੀਰਾ, ਪਰ ਚੱਕ ਅਲੀ ਸ਼ੇਰ ਵਾਲਾ ਹੈ, ਅੱਜ ਬੇਰਿਆ ਫਿਰਦਾ ਹੈ, ਧੰਨ ਧੰਨ ਕਰਾ ਰਿਹਾ ਹੈ। ਆ ਵੀ ਮਨਜੀਤ, ਤੈਨੂੰ ਚਾਰ ਉਡੀਕਦੇ ਹੈ, ਲਹਿਰੇ ਵਾਲਿਆ ਕਰਦੇ ਗੱਲ।
ਆਓ ਸਾਹਮਣੇ ਚਾਰ ਡੀ ਕਦੇ ਕਦੇ ਗੱਲ ਹੋਈ ਇੱਕ ਦੋ ਤਿੰਨ, ਅਸੀਂ ਚਾਰ ਹਾਂ ਭਰਾ, ਜਿਹੜਾ ਤੈਨੂੰ ਚੰਗਾ ਲੱਗੇ ਹੱਥ ਉਸੇ ਨੂੰ ਤੂੰ ਲਾ। ਔਰ ਰੇਡ ਪੈਂਦੀ ਆ ਮੇਰੇ ਪੰਜਾਬੀ ਵੀਰੋ, ਨਵੇਂ ਪਿੰਡੀਆਂ ਗੱਲ ਲਿਖ ਲਾ ਕੋਕੇ ਜੜ ਜੜ ਕੇ। ਆ ਟੱਕਰ ਸ਼ੀਰਾ ਤੇ ਮਨਜੀਤ, ਮਨਜੀਤ ਤੇ ਸ਼ੀਰਾ। ਆਓ ਕਹਿੰਦੇ
ਏ ਹਾਏ ਮੇਰੇ ਰੱਬਾ, ਧੰਨ ਧੰਨ ਹੋਈ ਪਈ ਐ, ਧੰਨ ਧੰਨ ਹੋਈ ਪਈ ਐ, ਧੰਨ ਧੰਨ ਹੋਈ ਪਈ ਐ, ਧੰਨ ਧੰਨ।
ਏ ਏ ਏ ਏ ਏ ਨੰਬਰ ਜਾਫੀ ਦਾ। ਬਾਈ ਇੱਕ ਮਿੰਟ ਖੜੀ, ਇਧਰੋਂ ਜਿਹੜਾ ਬਾਜੇ ਵਜਾਈ ਜਾਂਦਾ ਕਾਹਦੇ ਲਈ ਰੌਲਾ ਪਵਾਉਣਾ ਦੱਸੋ ਯਾਰ, ਉਹ ਵੀ ਨਹੀਂ ਹਟਦਾ ਪਤੰਦਰ। ਹੂਟਰ ਵਾਲੀ ਬਾਈ ਨਹੀਂ, ਧਿਆਨ ਰੱਖਿਓ ਮਾੜਾ ਜਿਹਾ ਜਿਹੜਾ ਇੱਧਰ ਬਾਜੇ ਵਜਾ ਰਿਹਾ। ਜੇ ਨਜ਼ਾਰਾ ਆਉਂਦਾ ਹੁਣ ਦੱਸੋ ਫਿਰ।
ਆਹੀ ਕੁਝ ਹਰਜਿੰਦਰਾ ਭਾਲਦਾ ਸੀਗਾ ਤੂੰ ਕਦੋਂ ਦਾ, ਆਹੀ ਕੁਝ ਹਿੰਦੇ ਹੁਣੀ ਕਹਿੰਦੇ ਹਰਮਨ ਨਹੀਂ ਭਾਲਦੇ ਸੀਗੇ। ਇਹ
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ ਅੱਤ ਕੌਡੀ ਦੀ। ਮੇਰੇ ਵੀਰੋ, ਸਿਰਾ ਕੌਡੀ ਵਾਲਾ ਹੈ, ਸਿਰਾ ਕੌਡੀ ਵਾਲਾ ਹੈ, ਸਿਰਾ ਕੌਡੀ ਵਾਲਾ ਹੈ,
ਅੱਜ ਚੱਕ ਸੈਦੋ ਚ ਸਿਰਾ ਕੌਡੀ ਵਾਲਾ ਬਿੱਲੇ, ਉਧਰ ਰਾਮ ਸਿੰਘ ਜੀ ਸ਼ਾਹੀ ਉਹ ਵੀ ਜੁੜ ਗਿਆ, ਕਹਿੰਦੇ ਸਿਰਾ ਕੌਡੀ ਵਾਲਾ ਬਿੱਲੇ।
ਸਿਰਾ ਕੌਡੀ ਵਾਲਾ ਹੈ। ਲੈ ਵੀ ਬਾਈ ਹਰਜਿੰਦਰ, ਐਨ ਸਵਾਦ ਆ ਗਿਆ, ਅੱਜ ਸਿਰਾ ਲੱਗ ਗਿਆ। ਅਮਨੇ ਸਰਪੰਚ ਹੈ, ਅੱਜ ਕਹਿੰਦੇ ਸਿਰਾ ਲੱਗ ਗਿਆ ਕੌਡੀ ਵਾਲਾ। ਆ ਸ਼ੇਰੂ ਹੈ ਧਨੌਰੀ ਵਾਲਾ, ਆ ਸ਼ੇਰੂ ਹੈ ਧਨੌਰੀ ਵਾਲਾ।
ਐਨ ਗੱਲ ਸਿਰੇ ਲਾ ਗਿਆ। ਭਾਈ ਜਿੰਨੇ ਬੈਠੇ ਹੋ, ਮੈਂ ਕਿਹਾ ਸੀ ਨਾ ਬੈਠਿਆਂ ਦਾ ਮੁੱਲ ਮਿਲੂ, ਜਿਹੜੇ ਕਹਿੰਦੇ ਆ ਬੈਠਿਆਂ ਦਾ ਮੁੱਲ ਮੁੜ ਗਿਆ, ਇੱਕ ਵਾਰੀ ਦੱਸਿਓ ਫੇਰ। ਐਨ ਦੁਨੀਆ ਖੁਸ਼ ਹੈ, ਐਨ ਲੋਕੀ ਖੁਸ਼ ਹੈ।
ਲੈ ਵੀ ਲੱਖੀ, ਚੰਡੀਗੜ੍ਹ ਦੇ ਸੈਕਟਰ, ਬੰਬੇ ਦੇ ਐਕਟਰ, ਪੰਜਾਬ ਦੇ ਟਰੈਕਟਰ, ਪੂਰੀ ਦੁਨੀਆ 'ਚ ਮਸ਼ਹੂਰ। ਹੁਣ ਕਿਹਦੇ ਵਿੱਚ ਕਿਹੜੀ ਖੂਬੀ ਆਪਾਂ ਦੱਸਾਂਗੇ ਜ਼ਰੂਰ। ਹੁਣ ਕਿਹਦੇ ਵਿੱਚ ਕਿਹੜੀ ਖੂਬੀ
ਆਪਾਂ ਦੱਸਾਂਗੇ ਜ਼ਰੂਰ, ਆਪਾਂ ਦੱਸਾਂਗੇ ਜ਼ਰੂਰ। ਘੜੀ ਚਲਾ ਲਾ ਸੋਹਣਿਆ, ਘੜੀ ਚਲਾ ਲਾ ਸੋਹਣਿਆ। ਉਹ ਕੌਡੀ ਪਾਉਂਦਾ ਕਰ ਤਿਆਰ ਖੜਾ, ਦੂਜਾ SEMI FINAL ਹੈ ਤੇ ਕਹਿੰਦੇ ਲੋਕ ਆਨੰਦ ਮਾਰ ਰਹੇ ਆ। ਸਾਢੇ ਸੋਲਾਂ ਤੇ ਸਤਾਰਾਂ ਤੇ ਨਿਬੜ ਨਵੇੜੇ ਹੋਣੇ ਆ। ਉਹ ਦਬਣਾ ਦਬਾਉਣਾ ਸਾਡੇ ਲਵੇ ਲਾਉਣੇ ਨਾ, ਲਵੇ ਲਾਉਣੇ ਵਾਲੇ ਫਿਰਦੇ ਦਬਾਉਣ ਨੂੰ, ਦਬਣਾ ਦਬਾਉਣਾ ਸਾਡੇ ਨੇੜੇ ਤੇੜੇ ਨਾ।
ਲਵੇ ਲਾਉਣੇ ਨਾ, ਲਵੇ ਲਾਉਣੇ ਵਾਲੇ ਫਿਰਦੇ ਦਬਾਉਣ ਨੂੰ, ਪਰ ਗੋਡੀਆਂ ਚੜੀਆਂ ਹੋਈਆਂ, ਮਿਹਨਤਾਂ ਲੱਗੀਆਂ ਹੋਈਆਂ। ਸ਼ੇਰੂ ਧਨੌਰੀ ਵਾਲਾ ਹੈ, ਸ਼ੇਰੂ ਧਨੌਰੀ ਵਾਲਾ ਹੈ। ਵੀ ਮਿਹਨਤ ਤਾਂ ਕੀਤੀ ਹੈ, ਮਿਹਨਤਾਂ ਨਹੀਂ ਤਾਂ ਕਿਸੇ ਗੱਲ ਦੀ ਚਿੰਤਾ ਨਹੀਂ, ਰਾਤ ਹੀ ਲੰਘਣੀਆਂ ਦਿਨ ਤਾਂ ਨਹੀਂ, ਸੋਚ ਸਕੇਲੋਂ ਵੱਡੀ ਹੈ, ਬਾਕੀ ਗੱਲ ਰੱਬ ਤੇ।
ਬਾਕੀ ਗੱਲ ਡਾਢੇ ਤੇ ਛੱਡੀ ਐ, ਬਾਕੀ ਗੱਲ ਰੱਬ ਤੇ ਛੱਡੀ ਐ। ਨਾਟ ਗਿਆਰਾਂ ਤੇ ਭੋਲਾ, ਭੋਲਾ ਤੇ ਨਾਟ ਗਿਆਰਾਂ, ਦਵਿੰਦਰ ਕੇ ਆ, gurwinder ghanga, ਬਾਪੂ ਚੰਨਣ ਸਿੰਘ ਦਾ ਪੋਤਾ, ਆਹ ਗੱਲ ਸਿਰੇ ਲਾਉਂਦਾ, ਆਹ ਗੱਲ ਬਣਾਉਂਦਾ, ਆਹ ਮੇਲਾ ਬਣਾਉਂਦਾ। ਨੰਬਰ ਨੰਬਰ
ਹਾਂ, ਨਾਟ ਗਿਆਰਾਂ ਦਾ ਜੱਫਾ ਆਈ ਤੇ ਆ ਕੇ ਲਾਉਣਾ, ਸੰਦੀਪ ਲੁੱਧਰ ਦਾ ਨੰਬਰ ਧੱਕੇ ਨਾਲ ਲਿਆਉਣਾ, ਨੰਗਲ ਅੰਬੀਆਂ ਵਾਲੇ ਦਾ ਜਾਸੀ ਮਹਿੰਗਾ ਕਹਾਉਣਾ, ਪੂਰੀ ਦੁਨੀਆ 'ਚ ਮਸ਼ਹੂਰ। ਹੁਣ ਕਿਹਦੇ ਵਿੱਚ ਕਿਹੜੀ ਖੂਬੀ ਆਪਾਂ ਦੱਸਾਂਗੇ ਜ਼ਰੂਰ।
ਕਬੱਡੀ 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 ਪੈ ਗਈ ਹੈ ਲੱਖੀ ਲਹਿਰੇ ਵਾਲਿਆ।
ਕਬੱਡੀ ਪੈ ਗਈ ਆ ਮੇਰੇ ਵੀਰੋ, ਸ਼ੀਰਾ ਚੱਕ ਅਲੀ ਸ਼ੇਰ ਦਾ, ਗੋਪੀ ਤੇ ਸ਼ੀਰਾ, ਸ਼ੀਰਾ ਤੇ ਗੋਪੀ। ਆ ਕਹਿੰਦੇ ਮਣੀ ਗਿੱਲ ਅਮਰੀਕਾ ਵਾਲੇ ਦਾ ਯਾਰ ਹੈ, ਬਰੇ ਸਾਹਿਬ ਵਾਲਾ ਕਹਿੰਦੇ ਬੜਾ ਪਿਆਰ ਕਰਦਾ ਹੈ ਸ਼ੀਰੇ ਚੱਕ ਅਲੀ ਸ਼ੇਰ ਨੂੰ। ਰਾਜੂ, ਇਹਨੂੰ ਰਾਜੂ ਰਾਜੂ ਕਹਿੰਦੇ ਆ, ਇਹ ਰਾਜ ਦਿਲਾਂ ਤੇ ਕਰਦਾ ਏ, ਇਹਨੂੰ ਰਾਜੂ ਰਾਜੂ ਕਹਿੰਦੇ ਆ।
ਆ ਵੇਖਦਾ ਵੀ ਸ਼ੀਰਾ ਤੇ ਰਾਜੂ, ਰਾਜੂ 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 ਸਰਵਰਪੁਰ ਵਿੱਚ ਕੱਪ ਹੋਇਆ। ਰਾਜੂ ਦੇ ਮੈਨੂੰ ਫਾਦਰ ਸਾਹਿਬ ਮਿਲੇ ਔਰ ਫਿਜ਼ੀਕਲ ਫਿੱਟ ਬੜੇ ਹੈ। ਸਪੋਰਟਸਮੈਨ ਖੇਤਰ ਦੇ ਵਿੱਚ ਇਹ ਸਾਰੇ ਪਰਿਵਾਰ ਨੇ ਜਿਹੜੀਆਂ ਵੱਡੀਆਂ ਮੱਲਾਂ ਮਾਰੀਆਂ, ਇਹ ਵੱਡੀ ਘਾਲਣਾ ਘਾਲਣੀ ਪੈਂਦੀ ਹੈ, ਨਾ ਫਿਰ ਬਣਦੇ ਹੈ। ਲਾ ਮਨੀ ਧਨੌਲੀ ਵਾਲਾ, ਇੱਕ ਪਾਸੇ ਕਰਨ ਹੈ, ਇੱਕ ਪਾਸੇ ਚੰਡੀਗੜ੍ਹ ਹੈ, ਇੱਕ ਪਾਸੇ ਬਠਿੰਡੇ ਵਾਲਾ ਹੈ।
ਇਹ ਚੱਕ ਪੰਜ ਸੌ ਦਾ ਜੱਫਾ ਲੱਗ ਜਾਣਾ, ਇੱਕ ਪਾਸੇ ਕਰਨਾ ਆ।
ਲਾਓ ਆਓ ਬੱਲੇ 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 ਬੱਲੇ,
ਚੱਕ ਓਏ ਹਰਜਿੰਦਰਾ ਪੰਜ ਸੌ ਦਾ ਜੱਫਾ, ਗੋਦਾ ਹਾਂਗਕਾਂਗ ਭੰਗੜੇ ਪਾਈ ਜਾਂਦਾ ਵੀ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਬਹਿੰਦੀ ਖੜ ਖੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ।
ਕੋਕੇ ਜੜ ਜੜ ਕੇ, ਕੋਕੇ ਜੜ ਜੜ ਕੇ, ਕੋਕੇ ਜੜ ਜੜ ਕੇ। ਅੱਜ ਕੌਣ ਜਿਹੜਾ ਧੰਨ ਧੰਨ ਕਰਾ ਦੂਗਾ? ਅੱਜ ਕੌਣ ਜਿਹੜਾ ਧੰਨ ਧੰਨ ਕਰਾ ਦੂਗਾ? ਲੈ ਵੀ ਘਾਂਗੇ ਵਾਲਿਆ, ਜੇ ਇਹਨੂੰ ਜੱਫਾ ਲਾਵੇ ਤੇ ਗੱਲ ਤੇ ਗੱਲ ਤੇ ਗੱਲ ਗੱਲ ਤਾਂ ਬਣਦੀ ਹੈ ਜੱਟਾ, ਗੱਲ ਤਾਂ ਬਣਦੀ ਹੈ। ਗੱਲ ਗੱਲ ਰਾਜੋ ਕੋਟਲੇ ਪੜੀ ਵਾਲਾ।
ਸ਼ੀਰਾ ਚੱਕ ਅਲੀ ਸ਼ੇਰ ਦਾ, ਉਹ ਮੁੰਡਾ ਮਾਨਸਾ ਦਾ, ਉਹ ਕਹਿੰਦੇ ਨਾ ਗੱਲ ਗੱਲ ਉੱਤੇ ਅੜੀ ਪਗਾਉਣਾ, ਲੱਗਦਾ ਮਾਨਸਾ ਬੱਲ ਦਾ। ਉਹ ਕਹਿੰਦੇ ਹੁਣ ਕਰੂ ਹੱਲ ਜਾਣਾ, ਨਿੰਮਾ ਤੇ ਸ਼ੀਰਾ ਬਾਟਾਂ ਵੜਦਾ ਤੁਰਿਆ ਜਾਂਦਾ। ਐਵੇਂ ਨਹੀਂ ਕਹਿੰਦੇ ਅਪਟਰਾ ਸ਼ੂਕ ਦੀ ਆਈ ਸੀਗੀ, ਉਹ ਧੂਰੇ ਤੋਂ ਚੱਕ ਲਈ ਸ਼ੇਰ ਨੂੰ। ਘਾਂਗੇ ਵਾਲਿਆਂ ਕਹਿੰਦੇ ਸ਼ੀਰੇ ਨੂੰ ਉਹ ਪਾਣੀ ਪੁਲਾਂ ਦੇ ਹੇਠੋਂ ਲੰਘਦਾ,
ਪਾਣੀ ਪਿਲਾ ਦੇ ਸਰਵਣ ਪੁੱਤਰ, ਕਹਿੰਦੇ ਨੇ ਮਾਪੇ ਤੇਰੇ ਜਾਨ ਬਚਾ ਦੇ ਓਏ, ਪਰ ਅੱਜ ਕਿਹੜਾ ਸਿਰਾ ਲਾਊਗਾ? ਬਾਪੂ ਗੁਰਦੇਵ ਸਿੰਘ ਜੀ ਮੁੰਡਾ ਤੇ ਕਹਿੰਦੇ ਫੇਰ ਗਿਆ, ਆ ਮੁੰਡਾ ਹਰਖ ਗਿਆ, ਆ ਮੁੰਡਾ ਆ ਮੁੰਡਾ ਆ ਮੁੰਡਾ ਹਰਖ ਗਿਆ, ਮੁੰਡਾ ਹਰਖ ਗਿਆ, ਮੁੰਡਾ ਮੁੰਡਾ ਆਓ ਜਾਂਦਾ ਮਨਜੀਤ, ਆਓ ਜਾਂਦਾ ਮਨਜੀਤ।
ਹਰਖ ਗਿਆ। ਨਵੇਂ ਪਿੰਡੀਆ ਭੱਜ ਗਿਆ, ਨਵੇਂ ਪਿੰਡੀਆ ਭੱਜ ਗਿਆ। ਆਹ ਕਹਿੰਦੇ ਕਰਨ ਆ ਗਿਆ, ਇਹ ਲਾੜ ਦੀ ਟੀਮ ਦੇ ਲਈ ਕਬੱਡੀਆਂ ਪਾਉਂਦਾ, ਇਹ ਬੱਲੀ ਮਹੇੜੂ ਦੀ ਟੀਮ ਦੇ ਲਈ ਕਬੱਡੀਆਂ ਪਾਉਂਦਾ। ਜਤਿੰਦਰ ਜੌਲ ਦੀ ਟੀਮ ਖਡੂਰ ਸਾਹਿਬ, ਉਹ ਫਾਈਨਲ ਦੇ ਵਿੱਚ ਪੁੱਜ ਗਈ ਆ। ਜੱਗਾ ਜੰਡੀਆਂ, ਜਤਿੰਦਰ ਜੌਲ ਉਹ ਜੁੜੇ ਬੈਠੇ ਆ। ਯਾਰੀ ਹਰਜਿੰਦਰ ਦੇ ਨਾਲ ਪੱਕੀ ਆ। ਗੱਲ ਕਰਦਾ ਲਹਿਰੇ ਵਾਲਾ ਲੱਖੀ ਆ। ਉਹ ਰਾਜੂ ਆ ਗਿਆ ਸਾਡੇ ਵਾਲਿਆ।
ਲੈ ਵੀ ਲੱਖੀ ਅਮਨਾ ਸਰਪੰਚ ਕਹਿੰਦਾ ਵੀ ਲੱਤ ਵਾਲਾ ਇੱਕ ਵਾਰੀ ਕਹਿ ਦੇ। ਬਾਈ ਹਰਜਿੰਦਰ ਕਹਿੰਦਾ ਵੀ ਇੱਕ ਵਾਰੀ ਕਹਿ ਦੇ ਵੀ ਮਿੱਤਰਾਂ ਨੇ ਕੰਮ ਵੱਲੋਂ ਉਹ ਕੱਢਿਆ ਜਿਹੜੇ
ਜਿਹੜੇ ਲੋਕਾਂ ਤੋਂ, ਜਿਹੜੇ ਅੜ ਗਏ ਲੋਕਾਂ ਤੋਂ, ਪਰ ਆਹ ਮੈਚ ਵੀ ਅੜ ਗਿਆ ਬਿੱਲਿਆ। ਆਹ ਮੈਚ ਨੇ ਗੱਲ ਸਿਰੇ ਲਾਈ ਹੈ। ਜਿਹੜਾ ਹੋਲਡ ਨੰਬਰ ਕੋਈ ਹੈਗਾ ਉਹ ਚੈੱਕ ਕਰ ਲਓ, ਜੇ ਨਹੀਂ ਹੈਗਾ ਕੋਈ ਹੋਲਡ ਜਿਹੜਾ ਨਹੀਂ ਲਿਆ ਗਿਆ। ਸ਼ੀਰੇ ਦੀ ਰੇਡ ਬਿੱਲੇ।
ਆਹ ਗੋਪੀ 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 ਵੱਜ ਗਈ ਕੈਂਚੀ। ਮੁੰਡਾ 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 ਉਹ ਜਾਂਦਾ ਹੈ ਕਿ ਮੁੰਡੇ ਫੈਨ ਨੇ ਤੇਰਿਆਂ ਸ਼ਹਿਰਾਂ ਦੇ। ਇਹ ਸਿੱਧੂ ਇਲਾਕੇ ਤੋਂ ਆਇਆ ਹੈ। ਸਿੱਧੂ ਮੂਸੇ ਨੂੰ ਜਿਹੜੇ ਜਿਹੜੇ ਪਿਆਰ ਕਰਦੇ, ਤਾੜੀਆਂ ਲਾ ਰਹੇ ਜ਼ੋਰਦਾਰ। ਇਹ ਵੱਡਾ ਸਟਾਰ ਹੈ ਔਰ ਮਿਊਜ਼ਿਕ ਇੰਡਸਟਰੀ ਦਾ ਵੱਡਾ ਸਟਾਰ। ਜਿਹੜਾ ਜੋ ਕੁਝ ਸਿੱਧੂ ਕਰ ਗਿਆ ਹੈ, ਉਹ ਸਿੱਧੂ ਮੂਸੇ ਵਾਲਾ ਕਰ ਗਿਆ ਹੈ, ਔਰ ਜੋ ਕੁਝ ਗਲੈਡੀਏਟਰ ਕਰ ਗਿਆ ਹੈ, ਉਹ ਸੰਦੀਪ ਕਰ ਗਿਆ ਹੈ, ਔਰ ਜੋ ਦੀਪ ਸਿੱਧੂ ਪੰਜਾਬ ਲਈ ਕਰ ਗਿਆ ਹੈ, ਉਹ ਦੀਪ ਸਿੱਧੂ ਕਰ ਗਿਆ ਹੈ। ਪਰ ਆਹ ਮੁੰਡਾ ਰਾਜੂ ਆ ਗਿਆ ਕੋਟਲੇ ਭੜੀ ਵਾਲਾ।
ਰਾਜੂ ਆ ਗਿਆ ਉਧਰ। ਹਰਜਿੰਦਰ ਸਿੰਘ ਜੀ ਏਐਸਆਈ ਸਾਹਿਬ ਸਾਡੇ, ਉਹ ਵੀ ਕਹਿੰਦੇ ਜੁੜੇ ਬੈਠੇ ਆ ਏਐਸਆਈ ਸਾਹਿਬ ਹਰਜਿੰਦਰ ਸਿੰਘ ਜੀ। ਪਰ ਘਾਂਗੇ ਵਾਲਾ ਤੇ ਕਹਿੰਦੇ ਰਾਜੂ ਜੇ ਇੱਥੇ ਜਫਾ ਲੱਗ ਗਿਆ ਉਹ ਲੋਕੀ ਖੁਸ਼ ਹੋ ਜਾਣੇ ਆ। ghanga ਰਾਜੂ ਘਾਂਗਾ
ਆਓ ਆਓ ਆਓ, ਲੈ ਵੀ ਜ਼ੋਰ ਦੇਖ ਵੀ ਲੱਖੀ ਕਿੰਨਾ ਲੱਗ ਗਿਆ ਮੁੰਡਿਆਂ ਦਾ। ਜਿਹੜੇ ਵਿਕਦੇ ਨਹੀਂ ਮੁੱਲ, ਉਹ ਜ਼ਮੀਰ ਦਿੱਤੇ ਐ ਸਾਨੂੰ, ਛੇ ਛੇ ਫੁੱਟੇ ਦਾਤੇ ਨੇ।
ਸਰੀਰ ਦਿੱਤੇ ਆ, ਸਰੀਰ ਦਿੱਤੇ ਆ। ਨੰਬਰ ਰਹਿੰਦਾ ਜਾਂ ਹੋ ਗਿਆ ਬਾਈ? ਬਾਈ ਮੈਚ ਚੋਂ ਜਿੱਤੇ ਕੋਈ ਮਰਜੀ, ਜੇ ਕਬੱਡੀ ਦਾ ਆਨੰਦ ਆਇਆ ਇੱਕ ਆਪੋ ਆਪਣੇ ਨਾਂ ਦੀ ਤਾੜੀ ਜ਼ੋਰਦਾਰ। ਕਲੱਬ ਵਾਸਤੇ ਪੰਜ ਸੌ ਸਿੱਧੂ ਮੂਸੇ ਵਾਲੇ ਦੇ ਨਾਂ ਤੇ ਗੋਰੇ ਹਾਂਗਕਾਂਗ ਬਣਿਓ। ਲੈ ਵੀ ਆਉਣੇ ਫੜੀ ਕਰਾਂ।
ਰਹਿੰਦਾ ਮੈਚ ਕੇ ਹੋ ਗਿਆ। ਇਹ ਤਾਂ ਮੈਚ ਇਦਾਂ ਦੇ ਲੱਖੀ ਮੈਨੂੰ ਲੱਗਦਾ ਵੀ ਚੱਲੀ ਹੋਈ ਜਾਵੇ ਯਾਰ। ਲੋਕ ਤਾਂ ਇਹ ਕਹਿੰਦੇ ਐ ਵੀ ਮੈਚ ਚੱਲੀ ਜਾਵੇ, ਚੱਲੀ ਜਾਵੇ, ਮੈਚ ਚੱਲੀ ਜਾਵੇ। ਜਿਹੜੇ ਜਿਹੜੇ ਅੱਜ ਦੀ ਕੌਡੀ ਤੋਂ ਖੁਸ਼ ਐ, ਇੱਕ ਵਾਰ ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹ ਮੁੰਡੇ ਤੁਹਾਡੇ ਇਸ ਇਲਾਕੇ ਵਿੱਚ ਚੱਕ ਸੈਦੋਕੇ ਖੇਡਣ ਆਏ ਐ, ਇਹ ਆਪਣੇ ਲਈ ਮਾਣ ਵਾਲੀ ਗੱਲ ਹੈ। ਅੱਜ ਵੱਡੇ ਵੱਡੇ ਕੱਪ ਹੋ ਰਹੇ ਐ, ਪਰ ਅਮਨ ਸਰਪੰਚ ਹੈ ਅੱਜ ਸਿਰਾ ਲਾਤਾ ਹੈ, ਅੱਜ ਧੰਨ ਧੰਨ ਹੋ ਗਈ ਹੈ ਬਾਈ ਹਰਜਿੰਦਰ ਹੋਣਾ ਦਾ, ਅਮਨ ਸਰਪੰਚ ਹੋਣਾ ਦਾ, ਸਾਰੇ ਭਰਾਵਾਂ ਦਾ ਗਹਿ ਗੜਮਾ ਧੰਨਵਾਦ ਹੈ। ਐਡੇ ਦੇ ਸਟਾਰ ਬੁਲਾਉਣੇ ਇਹ ਵੱਡੀਆਂ ਗੱਲਾਂ ਹੈ। ਲੈ ਵੀ ਮਨੀ ਧਨੌਰੀ ਵਾਲੇ ਹੈ, ਜਿੰਦਾ ਰਹਿ ਸੋਹਣਿਆ, ਜਿੰਦਾ ਰਹਿ।
ਮੈਚ ਸਮਾਪਾ। ਧਨੌਰੀ ਦੀ ਟੀਮ ਜਿਹੜੀ ਜੇਤੂ ਰਹੀ, ਅਮਨ ਸਰਪੰਚ ਐਕਟਰ ਸਾਹਿਬ ਦੀਆਂ ਵੱਡੇ ਮਾਣ ਆਏ।